ਓ ਪੁੱਤ ਵਿਆਹਿਆ, ਸੋਚਿਆ ਨੂੰਹ ਦੀਆਂ ਪੱਕੀਆਂ ਖਾਵਾਂਗੇ। ਕੀ ਪਤਾ ਸੀ ਲੋਕੋ ਏ ਸੁੱਕੀਆਂ ਤੋਂ ਜਾਵਾਂਗੇ। ਓ ਗੌਰ ਨਾਲ ਜੇ ਸੁਣਿਓ ਲੋਕੋ ਗੱਲਾਂ ਅੱਜ ਦੀਆਂ, ਹੈ ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ। ਹੈ ਕਰਮਾਂ ਦੇ ਨਾਲ ਮਿਲਦੀਆਂ ਲੋਕੋ ਨੂੰਹਾਂ ਚੱਜ ਦੀਆਂ।
ਸੱਸ ਮੰਜੇ ਉੱਤੇ ਤੜਫੇ ਤੇ ਲੈ ਕੇ ਦੇਣ ਦਵਾਈ ਨਾ। ਤੇ ਮਾਂ ਨੂੰ ਕਰ ਕਰ ਕਹਿੰਦੀਆਂ ਫੋਨ, ਤੂੰ ਮੰਮੀਏ ਮਿਲਣ ਕਿਉਂ ਆਈ ਨਾ? ਓ ਗੌਰ ਨਾਲ ਜੇ ਸੁਣਿਓ ਲੋਕੋ ਗੱਲਾਂ ਅੱਜ ਦੀਆਂ, ਹਾਏ ਕਰਮਾਂ ਦੇ ਨਾਲ ਮਿਲਦੀਆਂ ਲੋਕੋ
ਨੂੰਹਾਂ ਚੱਜ ਦੀਆਂ।
ਓ ਕਰਮਾਂ ਦੇ ਨਾਲ ਮਿਲਦੀਆਂ ਲੋਕੋ
ਨੂੰਹਾਂ ਚੱਜ ਦੀਆਂ।
ਬੂਹੇ ਵੜਦੀ ਵੇਖ ਨਣਾਣ ਨੂੰ ਬਈ ਮੱਥੇ ਵੱਟ ਪਾਉਂਦੀ ਜੋ, ਪਾਉਂਦੀ ਜੋ। ਜਦ ਪੇਕਿਆਂ ਤੋਂ ਕੋਈ ਆਵੇ ਠੰਡਾ ਕੋਕ ਮੰਗਾਉਂਦੀ ਓ, ਮੰਗਾਉਂਦੀ ਓ। ਧੀ ਸੋਚੇ ਪਈ ਵਿਚਾਰੀ ਇਹਦਾ ਮਿੱਧਿਆ ਪੈਰ ਮੈਂ ਕੀ, ਪੈਰ ਮੈਂ ਕੀ। ਹੁਣ ਸੱਸ ਕਿਵੇਂ ਮਾਂ ਬਣ ਜੇ ਓਏ ਜਦੋਂ ਨੂੰਹ ਬਣਦੀ ਨਹੀਂ ਧੀ।
ਹੁਣ ਸੱਸ ਕਿਵੇਂ ਮਾਂ ਬਣ ਜੇ ਓਏ ਜਦੋਂ ਨੂੰਹ ਬਣਦੀ ਨਾ ਧੀ।
ਓਏ ਮੈਂ ਜਾਤਾਂ ਪਾਤਾਂ ਮੰਨਦਾ ਨਹੀਂ, ਸਤਿਕਾਰ ਕਰਾਂ ਸਭ ਧਰਮਾਂ ਦਾ। ਓਏ ਮੇਰੇ ਮਨ ਵਿੱਚ ਇੱਕੋ ਹੀ ਵਸਦਾ ਏ, ਮੈਨੂੰ ਮਿਲ ਜਾਣਾ ਏ ਮੇਰੇ ਕਰਮਾਂ ਦਾ। ਘਰ ਛੱਡ ਕੇ ਮਾਪੇ ਰੱਬ ਵਰਗੇ, ਮੈਂ ਤੀਰਥਾਂ ਉੱਤੇ ਜਾਂਦਾ ਨਹੀਂ। ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ। ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ।
ਧੀ ਪੁੱਤ ਦਾ ਲਾਡ ਜਦੋਂ ਫਿਰ ਮਾਪੇ ਲੈਂਦੇ ਆ, ਲੈਂਦੇ ਆ। ਗਲਤੀ ਤੋਂ ਵੀ ਬੱਚਿਆਂ ਨੂੰ ਜਿਹੜੇ ਕੁਝ ਨਹੀਂ ਕਹਿੰਦੇ ਆ, ਕਹਿੰਦੇ ਆ। ਫਿਰ ਉਹੀ ਧੀਆਂ ਪੁੱਤਰ ਇੱਕ ਦਿਨ ਅੱਗਿਓਂ ਬੋਲਦੇ ਆ, ਬੋਲਦੇ ਆ। ਹੱਥਾਂ ਨਾਲ ਦਿੱਤੀਆਂ ਗੰਢਾਂ ਤੇ ਮਾਂ ਪਿਓ ਮੂੰਹ ਨਾਲ ਖੋਲ੍ਹਦੇ ਆ। 9 ਮਹੀਨੇ ਪਾਲ ਕੇ ਪੁੱਤਰਾ ਤੈਨੂੰ ਜੱਗ ਵਿਖਾਇਆ, ਵਿੱਚ ਬੁਢਾਪੇ ਬਣੂ ਸਹਾਰਾ ਦਿਲ ਸਾਡੇ ਸੀ ਚਾਇਆ। ਲੱਥੀਆਂ ਨਹੀਂ ਉਹ ਸੁੱਖਣਾਂ ਹਾਲੇ, ਲੱਥੀਆਂ ਨਹੀਂ ਉਹ ਸੁੱਖਣਾਂ ਹਾਲੇ, ਇਸ ਗੱਲ ਦਾ ਰੱਬ ਗਵਾਹ। ਮਾਂ ਦਾ ਕਰਜ਼ਾ ਵੇ ਪੁੱਤਰਾ ਕੋਈ ਸਕਦਾ ਨਹੀਂ ਓ ਲਾਹ। ਮਾਂ ਦਾ ਕਰਜ਼ਾ ਵੇ ਪੁੱਤਰਾ ਕੋਈ।